ਰੈਡੀ। ਕੁਝ ਸਮਾਂ ਪਹਿਲਾਂ ਅਖ਼ਬਾਰ ਵਿੱਚ ਇੱਕ ਲੇਖ ਪੜ੍ਹਿਆ, ਜਿਸ ਵਿੱਚ ਪਿੱਤਲ ਦੀ ਗਾਗਰ ਬਾਰੇ ਦੱਸਿਆ ਗਿਆ ਸੀ। ਪੜ੍ਹ ਕੇ ਮਨ ਨੂੰ ਬਹੁਤ ਸਕੂਨ ਮਿਲਿਆ ਡੰਡੀ। ਮੈਨੂੰ ਵੀ ਪਿੱਤਲ ਦੇ ਭਾਂਡਿਆਂ ਦੀ ਯਾਦ ਆ ਗਈ ਡੰਡੀ। ਮੇਰਾ ਧਿਆਨ ਪਿੰਡਾਂ ਵਿੱਚ ਹੁੰਦੇ ਵਿਆਹ ਸ਼ਾਦੀਆਂ ਵੱਲ ਮੁੜਿਆ ਡੰਡੀ। ਮੈਂ ਸ਼ਾਇਦ ਪੰਜਵੀਂ ਜਮਾਤ ਵਿੱਚ ਪੜ੍ਹਦਾ ਹੋਵਾਂਗਾ ਡੰਡੀ। ਮੇਰੇ ਪਿੰਡ ਨੰਗਲ ਵਿਖੇ ਸਾਰੇ ਪਿੰਡ ਦੀ ਇੱਕ ਸਾਂਝੀ ਵੇਲ ਹੁੰਦੀ ਸੀ, ਜੋ ਕਿ ਸਾਰੀ ਦੀ ਸਾਰੀ ਪਿੱਤਲ ਦੇ ਭਾਂਡਿਆਂ ਦੀ ਸੀ, ਜਿਹੜੇ ਕਿ ਪਿੰਡ ਦੇ ਵਿਆਹ ਭੋਗਾਂ ਸਮੇਂ ਪਿੰਡ ਵਾਲੇ ਵਰਤਦੇ ਸਨ ਡੰਡੀ। ਉਹਨਾਂ ਭਾਂਡਿਆਂ ਨੂੰ ਵੇਲ ਦਾ ਨਾਮ ਦਿੱਤਾ ਹੁੰਦਾ ਸੀ ਡੰਡੀ। ਜਦੋਂ ਪਿੰਡ ਵਿੱਚ ਕਿਸੇ ਦੇ ਵਿਆਹ ਸ਼ਾਦੀ ਜਾਂ ਭੋਗ ਆਦਿ ਹੋਣਾ ਤਾਂ ਘਰ ਦੇ ਬਜ਼ੁਰਗ ਨੇ ਕਹਿਣਾ, ਜਾਓ ਮੁੰਡਿਓ, ਭਾਈ ਜੋਰਾ ਸਿੰਘ ਫੌਜੀ ਕੋਲੋਂ ਵੇਲ ਲੈ ਆਓ ਡੰਡੀ। ਇਹ ਵੇਲ ਭਾਂਡੇ ਮੇਰੇ ਪਿੰਡ ਦੇ ਜੋਰਾ ਸਿੰਘ ਫੌਜੀ ਕੋਲ ਹੁੰਦੀ ਸੀ ਡੰਡੀ। ਹੁਣ ਤਾਂ ਉਹ ਸਵਰਗ ਸਿਧਾਰ ਗਏ ਹਨ, ਪਰ ਅਸੂਲਾਂ ਦਾ ਬਹੁਤ ਪੱਕਾ ਸੀ ਸਰਦਾਰ ਜੋਰਾ ਸਿੰਘ ਡੰਡੀ। ਜਦੋਂ ਵੀ ਅਸੀਂ ਵੇਲ ਲੈ ਕੇ ਆਉਣੀ ਜਾਂ ਜਮ੍ਹਾਂ ਕਰਵਾ ਕੇ ਆਉਣੀ ਤਾਂ ਫੌਜੀ ਸਾਹਿਬ ਕੱਲਾ ਕੱਲਾ ਭਾਂਡਾ ਲਿਸਟ ਕੱਢ ਕੇ ਮਿਲਾਨ ਕਰਕੇ ਜਮ੍ਹਾਂ ਕਰਵਾਉਂਦਾ ਸੀ ਡੰਡੀ। ਕੱਲਾ ਕੱਲਾ ਭਾਂਡਾ ਧਿਆਨ ਨਾਲ ਵੇਖ ਕੇ ਲੈਂਦਾ ਸੀ ਕਿ ਕੋਈ ਭਾਂਡਾ ਖਰਾਬ ਜਾਂ ਟੁੱਟਿਆ ਹੋਇਆ ਤਾਂ ਜਮ੍ਹਾਂ ਨਹੀਂ ਕਰਵਾ ਗਏ, ਕਿਉਂਕਿ ਜਦੋਂ ਵੇਲ ਲੈਣ ਜਾਂਦੇ ਸੀ ਤਾਂ ਫੌਜੀ ਬਾਈ ਪਹਿਲਾਂ ਵੀਹ ਰੁਪਏ ਰੈਡੀ ਬਤੌਰ ਸਿਕਿਉਰਿਟੀ ਜਮ੍ਹਾਂ ਕਰਵਾਉਂਦਾ ਸੀ ਡੰਡੀ। ਜਦੋਂ ਜਮ੍ਹਾਂ ਕਰਵਾ ਦੇਣੀ ਤਾਂ ਉਹ ਸਿਕਿਉਰਿਟੀ ਵਾਪਸ ਕਰ ਦਿੰਦਾ ਸੀ ਡੰਡੀ। ਜੇਕਰ ਕੋਈ ਗਲਾਸ, ਕੌਲੀ ਘਟ ਜਾਣੀ ਤਾਂ ਜੇਕਰ ਕੋਈ ਘਰੋਂ ਭਾਂਡਾ ਦੇ ਕੇ ਭਾਂਡਾ ਨਗ ਪੂਰਾ ਕਰ ਦਿੰਦਾ ਸੀ ਤਾਂ ਫੌਜੀ ਬਾਈ ਉਹ ਭਾਂਡਾ ਬਾਹਰ ਕੱਢ ਦਿੰਦਾ ਸੀ, ਕਿਉਂਕਿ ਉਹ ਘਰ ਵਾਲਾ ਭਾਂਡਾ ਗਲਾਸ ਹਲਕਾ ਹੁੰਦਾ ਸੀ ਅਤੇ ਵੇਲ ਵਾਲੇ ਭਾਂਡਿਆਂ ਨਾਲ ਮੇਲ ਨਹੀਂ ਸੀ ਖਾਂਦਾ ਡੰਡੀ। ਫਿਰ ਸਰਦਾਰ ਜੋਰਾ ਸਿੰਘ ਨੂੰ ਜੋ ਪੈਸੇ ਉਸ ਭਾਂਡੇ ਦੇ ਬਣਦੇ ਹੁੰਦੇ ਸੀ, ਫੌਜੀ ਸਾਹਿਬ ਨੂੰ ਦੇਣੇ ਪੈਂਦੇ ਸੀ ਡੰਡੀ। ਫਿਰ ਉਹ ਆਪ ਸ਼ਹਿਰ ਜਾ ਕੇ ਵੇਲ ਦੇ ਭਾਂਡਿਆਂ ਨਾਲ ਮੇਲ ਖਾਂਦਾ ਭਾਂਡਾ ਬਾਜ਼ਾਰੋਂ ਲੈ ਕੇ ਆਉਂਦਾ ਸੀ ਡੰਡੀ। ਮੇਰੇ ਪਿੰਡ ਨੰਗਲ ਅਮਰਗੜ੍ਹ ਦੀ ਵੇਲ ਦੇ ਭਾਂਡੇ ਮੇਰੀ ਯਾਦਾਸ਼ਤ ਮੁਤਾਬਕ ਚਾਲੀ ਗਲਾਸ, ਚਾਲੀ ਥਾਲ, ਦੋ ਜੱਗ, ਦੋ ਜਾਂ ਤਿੰਨ ਵੱਡੇ ਦੇਗੇ ਸਮੇਤ ਢੱਕਣ, ਚਾਲੀ ਕੌਲੀਆਂ ਆਦਿ। ਬਾਕੀ ਹੋਰ ਕੁਝ ਹੋਵੇ ਮੈਨੂੰ ਯਾਦ ਨਹੀਂ। ਸਾਰੇ ਭਾਂਡੇ ਭਾਰੀ ਪਿੱਤਲ ਦੇ ਹੁੰਦੇ ਸਨ ਡੰਡੀ। ਜਦੋਂ ਵਿਆਹ ਹੁੰਦਾ ਸੀ ਤਾਂ ਦੂਸਰੇ ਦਿਨ ਵੇਲ ਲੈ ਕੇ ਆਉਣੀ, ਕਿਉਂਕਿ ਉਸ ਦਿਨ ਮੇਲ ਆਉਂਦਾ ਹੁੰਦਾ ਸੀ ਡੰਡੀ। ਮੈਨੂੰ ਯਾਦ ਹੈ ਕਿ ਸਰਦਾਰ ਜੋਰਾ ਸਿੰਘ ਫੌਜੀ ਬਾਈ ਬਹੁਤ ਸਖਤ ਸੁਭਾਅ ਦੇ ਸਨ, ਕਿਉਂਕਿ ਮੇਰੇ ਵੇਖਦੇ ਵੇਖਦੇ ਉਹ ਅਖੀਰ ਤੱਕ ਉਹਨਾਂ ਇਸ ਵੇਲ ਭਾਂਡਿਆਂ ਦੀ ਜ਼ਿੰਮੇਵਾਰੀ ਬਹੁਤ ਨਿਰਵਿਘਨ ਢੰਗ ਨਾਲ ਨਿਭਾਈ। ਖਾਸ ਕਰਕੇ ਭਾਂਡਿਆਂ ਵੇਲ ਦੇ ਲੈਣ ਅਤੇ ਦੇਣ ਦੇ ਸੰਬੰਧੀ ਕੋਈ ਲਿਹਾਜ਼ ਵਗੈਰਾ ਨਹੀਂ ਸੀ ਰੱਖਦੇ ਡੰਡੀ।